ਕੀ ਪਤੇ ਆ ਜਿਸ ਧਰਤੀ ਤੇ ਆਪਾਂ ਖੜੇ ਆ ਇੱਥੋਂ 4 ਕਿਲੋਮੀਟਰ ਤੇ ਸਤਗੁਰ ਧੰਗੁਰ ਨਾਨਕ ਦੇ ਪਾਤਸ਼ਾਹ ਜੀ ਦਾ ਪਵਿੱਤਰ ਸਥਾਨ ਸ਼੍ਰੀ ਕਰਤਾਰਪੁਰ ਸਾਹਿਬ ਆ ਆ ਜਿਹੜੇ ਆ ਪਿੱਛਾ ਦੇਖਦੇ ਆ ਆਪਾਂ ਇਹ ਧੁੱਸੀ ਦਾ ਬੰਦ ਜਿਹੜਾ ਥੱਕਰੇ ਬਣਾ ਜਿੱਥੇ ਖੜੇ ਆ ਇਹ 50 40 ਤੋਂ 50 ਫੁੱਟ ਨੀਵਾ ਹੋ ਗਿਆ ਇੱਥੋਂ ਟੁੱਟ ਕੇ ਤੇ ਫਿਰ ਸਰਕਾਰ ਜਿਹੜੀ ਆ ਉਹ ਮੇਰਾ ਖਿਆਲ ਸੁਤੀ ਪਈ ਆ ਤੇ ਮੈਂ ਇਹ ਗੁਰਦਾਸਪੁਰ ਦੇ ਲੋਕਾਂ ਦਾ ਤੇ ਖਾਸ ਕਰਕੇ ਢੇਰਾ ਬਾਬਾ ਨਾਨਕ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪੀੜਾ ਚੁੱਕਿਆ ਕਿ ਜਿੱਨਾਂ ਇਹ ਪਾੜਾ ਆ ਉਹ ਪਾੜੇ ਦੇ ਵਿੱਚ ਮਿੱਟੀ ਪਾਈ ਜਾਵੇ ਆ ਟਰੈਕਟਰ ਤੁਸੀਂ ਦੇਖਦੇ ਮੁੰਡੇ ਕਿੰਨੇ ਉਤਸ਼ਾਹ ਦੇ ਨਾਲ 5 5 6 6 ਫੁੱਟ ਰੇਤਾ ਸੀ ਚੱਕ ਕੇ ਸਾਰੀ ਇਹਦੇ ਵਿੱਚ ਪਾ ਰਹੇ ਤੇ ਜਿਹੜਾ ਬੰਨ ਆ ਉਹਦੀ ਕਿਉਂਕਿ ਸੈਂਟਰ ਸਰਕਾਰ ਦੀ ਉਹ ਕਸਟਡੀ ਜ਼ਮੀਨ ਵਾਲੀ ਆ ਜਾਂਦੀ ਤੇ ਉਹ ਉਹ ਬਣਾਉਣਗੇ ਪਰ ਫਿਰ ਵੀ ਆ ਇੰਨਾ ਜਿੰਨਾ ਜਿੱਥੇ ਆਪਾਂ ਖੜੇ ਆ ਹਲਾਰਾ ਥੱਲੇੋਂ ਦਿੰਦਾ ਮਿੱਟੀ ਜਿੰਨੀ ਨਿਕਲ ਗਈ ਤੋਂ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲਾਂ ਹੀ ਇਹ ਫੈਸਲਾ ਕੀਤਾ ਗਿਆ ਸੀ ਕਿ ਜਿਹੜੇ ਬੰਨ੍ਹਿਆ ਉਹਨਾਂ ਨੂੰ ਬੰਨਣ ਲਈ ਪਹਿਲਾਂ ਜਿਹੜਾ ਡੀਜ਼ਲ ਉਹ ਮੁਹੱਈਆ ਕਰਵਾਇਆ ਜਾਊਗਾ ਭਾਵੇਂ ਪਹਿਲਾਂ ਵੀ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਹਰਿਆਸਤਾਨ ਦੇ ਕਾਰਜ ਲਈ ਡੀਜ਼ਲ ਜਿਹੜਾ ਆ ਉਹ ਭਈਆ ਕਰਵਾਇਆ ਸੀ ਪਰ ਅੱਜ ਮੈਂ ਚੇਚੇ ਤੌਰ ਤੇ ਪਹੁੰਚਿਆ 10000 ਲੀਟਰ ਡੀਜ਼ਲ ਇਹਨਾਂ ਨੂੰ ਆ ਕਾਰਜ ਕੰਪਲੀਟ ਕਰ ਲੈ ਇਹ ਦਿੱਤਾ ਜਾਊਗਾ ਇਹ ਬਗੈਰ ਕਿਸੇ ਭਿੰਨ ਭੇਤੇ ਕਿਉਂਕਿ ਸ਼ਰਮਣੀ ਅਕਾਲੀ ਦਲ ਨੇ ਪੀੜਾ ਚੱਕਿਆ ਸੀ ਲਗਾਸਾ ਮੋਰੇ ਲੱਗੇ ਸੀ ਤੇ ਅੱਜ ਪੰਜਾਬ ਦੇ ਬੱਕ ਬੱਕ ਥਾਂ ਤੋਂ ਵੀ ਇਹ ਟਰੈਕਟਰਾਂ ਵਾਲੇ ਆਉਂਦੇ ਕੁਝ ਇਥੋਂ ਵੀ ਆਪਣੇ ਜਿਹੜੇ ਜ਼ਿੰਮੇਦਾਰ ਭੁਲਾ ਆ ਉਹ ਲੱਗੇ ਹੋ ਆ ਤੇ ਮੈਂ ਜੋਮਨੀ ਗੁਰਦੁਆਰਾ ਪਰਮਹਰਿ ਕਮੇਟੀ ਨੂੰ ਜਨਨ ਕਰਦਾ ਕਿ ਜਿੱਥੇ ਵੀ ਇਹ ਕਾਰ ਚੱਲਦੇ ਆ ਉਥੇ ਆਪਣੇ ਜاتی ਤੌਰ ਤੇ ਵੀ ਪਹੁੰਚਾਂ ਉਹ ਅੱਜ ਇਹ ਇਥੇ ਇਹਨਾਂ ਨੂੰ 10000 ਲੀਟਰ ਡੀਜ਼ਲ ਜਿਹੜਾ ਜੇ ਲੋੜ ਹੋਰ ਪਈ ਹੋਰ ਵੀ ਦੇਵਾਂਗੇ ਉਦੋਂ ਬਾਅਦ ਫਿਰ ਫਸਲਾਂ ਦੀ ਜ਼ਮੀਨਾਂ ਦੀ ਸਦਾਈ ਕਰਨੀ ਆ ਕਹਾ ਕਣਕ ਦੀ ਫਸਲ ਵੇਚਣ ਦਾ ਸਮਾਂ ਆ ਗਿਆ ਉਹਨਾਂ ਲਈ ਵੀ ਡੀਜ਼ਲ ਮਹਈਆ ਕਰਾਵਾਂਗੇ ਤੇ ਕਣਕ ਦੇ ਬੀਜ ਵੀ ਵਧੀਆ ਉਹ ਵੀ ਅਸੀਂ ਯਤਨ ਕੀਤਾ ਪ੍ਰਦਾਵ ਦੀ ਡਿਊਟੀ ਲਈ ਆ ਸਨ ਸਕਰਤਰ ਹੋਣਾ ਦੀ ਕਿ ਯੂਨੀਵਰਸਿਟੀ ਦੇ ਨਾਲ ਤਾਲਮੇਲ ਕਰਕੇ ਅਸੀਂ ਤਕਰੀਬਨ 4000 ਕੁਵੰਟਲ ਕਣਕ ਦਾ ਸੋਧਿਆ ਬੀਜ ਜਿਹੜਾ ਆ ਉਹ ਯੂਨੀਵਰਸਿਟੀਆਂ ਤੋਂ ਇਹ ਲੋਕਾਂ ਨੂੰ ਮਹਈਆ ਕਰਾਵਾਂਗੇ ਸੋ ਮੈਂ ਧੰਨਵਾਦ ਕਰਦਾ ਪੰਜਾਬ ਦੇ ਲੋਕਾਂ ਦਾ ਵੀ ਆ ਪਿੱਛੇ ਵੀ ਮੈਂ ਹੁਣ ਜਾ ਕੇ ਆਇਆ ਵੱਖ-ਵੱਖ ਜਿਹੜੀਆਂ ਸੰਪਰਦਾਵਾਂ ਜਾਂ ਕੋਈ ਐਨਜੀਓ ਤੇ ਆ ਉਹ ਇਹਦੇ ਵਿੱਚ ਆਪਣਾ ਚੋਖਾ ਯੋਗਦਾਨ ਪਾ ਰਹੇ ਆ ਤੇ ਸ਼੍ਰੋਮਣੀ ਅਕਾਲੀ ਦਲ ਵੀ ਆਪਣਾ ਚੋਖਾ ਯੋਗਦਾਨ ਇਹਨਾਂ ਕਾਰਜਾਂ 'ਚ ਪਾ ਰਿਹਾ ਪਿਛਲੇ ਦਿਨ ਹੀ 500 ਟਰੱਕ ਉਹਨਾਂ ਨੇ ਆਚਾਰ ਦਾ ਭੇਜਿਆ ਆ ਫੌਗ ਵਾਲੀ ਮਸ਼ੀਨ 500 ਭੇਜੀ ਆ ਤੇ ਜਿਹੜੇ ਤੰਜ ਕੱਸਣ ਵਾਲੇ ਲੋਕ ਆ ਇਹ ਤੰਜ ਕੱਸਣ ਵਾਲੇ ਕਰਦੇ ਦਾ ਕੁਝ ਨਹੀਂ ਸਿਰਫ ਤੰਜੇ ਕੱਸਦੇ ਆ ਕਹ ਜੀ ਸ਼ੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਜਿਹੜੀ ਆ ਇਹ ਫੰਡ ਮੁਹਈਆ ਕਰਾ ਰਹੀ ਆ ਆ ਘਰ ਆ ਰਹੇ ਆ ਫੰਡੇ ਮੁਹਈਆ ਕਰਾ ਰਹੇ 10000 ਲੀਟਰ ਤੇਲ ਦਾ 541000 ਲੀਟਰ ਤੇਲ ਜਿਹੜਾ ਸਾਡਾ ਸਦਾਨਪੁਰ ਲੋਧੀ ਦਾ ਬੰਧ ਆ ਜਿਹੜਾ ਤੱਕ ਲਗਭਗ 32 ਕਿਲੋਮੀਟਰ ਏਰੀਆ ਉਹ ਵੀ ਉਥੇ 41000 ਲੀਟਰ ਤੇਲ ਦੇ ਕੇ ਆਏ ਆ ਤੋਂ ਇਹ ਸ਼ੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਇਹਦੇ ਭਾਵੇਂ ਵਸੀਲੇ ਥੋੜੇ ਆ ਪਰ ਇਹ ਇਦਾਂ ਦੇ ਕਾਰਜਾਂ ਦੇ ਵਿੱਚ ਆਪਣਾ ਪੂਰਾ ਜਿਹੜਾ ਹੈ ਉਹ ਜੋਰਦਨ ਪਾਉਂਦੀ ਹੈ ਤੇ ਪੂਰਾ ਜੋਰਦਨ ਪਾਉਂਦੀ ਰਹੂ। ਸਾਡੇ ਸਭ ਕੰਮ ਇਹ ਸਰਕਾਰਾਂ ਦੇ ਹੁੰਦੇ ਆ ਤੇ ਕਰ ਜੱ태ਪਤੀਆਂ ਦੀਆਂ ਸਰਕਾਰਾਂ ਤੋਂ ਲੱਗਦਾ ਕਿ ਸਮਾਂਦਾਰੀਆਂ ਡਿੱਗੀਆਂ। ਸਾਡਾ ਇੱਕ ਜੁੱਸਾ ਆ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਸਾਨੂੰ ਸਾਰਿਆਂ ਨੂੰ ਕਿ ਜਿਹਲੇ ਪੰਜਾਬ ਦੇ ਲੋਕਾਂ ਨੂੰ ਕੋਈ ਬਿਫਤਾ ਪੈਂਦੀ ਆ ਤੇ ਆਪਾਂ ਇੱਕ ਫੇ ਅਕਸਰੋਂ ਥਾਣ ਪੜਦੇ ਆ ਪੰਜਾਬ ਵਸਤਾ ਗੁਰਾਂ ਦੇ ਨਾਂ ਤੇ ਸਰਕਾਰਾਂ ਦੀ ਲੋਕਾਂ ਨੇ ਪਰਵਾਹ ਹੀ ਨਹੀਂ ਕੀਤੀ ਸਰਕਾਰਾਂ ਦਾ ਸੁੱਤੀਆਂ ਰਹੀਆਂ ਸੈਂਟਰ ਵਾਲੀ ਵੀ ਪੰਜਾਬ ਵਾਲੀ ਵੀ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਪਹਿਲੇ ਨੰਨ ਦਿਨ ਤੋਂ ਹੀ ਇਹਨਾਂ ਕਾਰਜਾਂ ਜੁਟ ਗਏ ਸੀ ਬਾਕੀ ਵੀ ਜਥੇਬੰਦੀਆਂ ਸਾਰੀਆਂ ਇਸ ਕਾਰਜਾਂ ਜੁਟ ਗਈਆਂ ਸੀ ਸਰਕਾਰ ਦਾ ਲੋਕਾਂ ਨੇ ਪਛਾਣ ਛੇਡ ਦਿੱਤੀ ਤੇ ਸਰਕਾਰ ਆਪਣੇ ਆਪ ਵੀ ਪਛਾਣ ਨੂੰ ਹੋ ਗਈ ਲੋਕ ਕਾਰਜ ਕਰ ਰਹੇ ਆ ਤਾਂ ਫਿਰ ਸਾਨੂੰ ਕੀ ਲੋੜ ਆ ਬਾਰੇ ਕਾਹਦਾ ਸਰਕਾਰਾਂ ਦੇ ਹੁੰਦੇ ਆ ਤੇ ਸਰਕਾਰ ਤਾਂ ਚੁੱਪ ਕਰਕੇ ਬਹਿ ਗਈ ਆ ਜਾ ਕੇ ਕੱਲ ਇੱਕ ਦਿਨ ਦਾ ਅਸੈਂਬਲੀ ਦਾ ਚੜਿਆ اجلاس ਉੱਥੇ ਜੋ ਮੈਨੂੰ ਕਹਿਣੀ ਹੋਈ ਆ ਉਹ ਸਾਡੇ ਸਾਰਿਆਂ ਦੇ ਸਾਹਮਣੇ